ਦੇਖੋ, ਤੁਹਾਡੇ ਸਾਹਮਣੇ ਹੈਗਾ ਕਿ ਤਿੰਨ ਵੈਪਨਸ ਇਹਦੇ ਤੋਂ ਮਿਲੇ ਹੈ। ਇਹ ਕਦੋਂ ਆਏ, ਕਿਹਨੇ ਪ੍ਰੋਵਾਈਡ ਕੀਤੇ, ਉਹ ਅਸੀਂ ਫਰਦਰ ਇਨਵੈਸਟੀਗੇਟ ਕਰਾਂਗੇ। But arms and narcotics and ਹਵਾਲਾ, ਇਹ ਤਿੰਨੋਂ ਹੀ, ਕਿਉਂਕਿ ਪੈਸੇ ਦੇ ਨਾਲ ਹੀ ਸਾਰਾ ਰਿਲੇਟਡ ਹੁੰਦਾ ਹੈ, ਉਹਦੇ ਵਿੱਚ ਹੀ ਇਹ ਇਨਵੋਲਵ ਹੈ।
ਇਹ ਸਰ ਨੈਟਵਰਕ ਹੁਸ਼ਿਆਰਪੁਰ ਤੇ ਸੀਮਿਤ ਹੈ ਜਾਂ ਪੂਰੇ ਪੰਜਾਬ ਦੇ ਵਿੱਚ?
ਨਹੀਂ ਜੀ, ਹਾਲ ਕੀ ਘੜੀ ਤੋਂ ਆਸ-ਪਾਸ, ਜਿੱਦਾਂ ਪਹਿਲਾਂ ਵੀ ਅਸੀਂ ਇਹ ਬੰਦਾ ਫੜਿਆ ਸੀਗਾ ਇੱਕ ਜੋਤੀਪ੍ਰੀਤ ਸਿੰਘ, ਉਹ ਨਵਾਂ ਸ਼ਹਿਰ ਦਾ ਸੀਗਾ। ਇੱਕ ਅਸੀਂ ਜਲੰਧਰੋਂ ਫੜਿਆ ਸੀਗਾ ਤੇ ਹੁਸ਼ਿਆਰਪੁਰ ਤੇ ਨੀਅਰ ਬਾਈ ਇਸ ਏਰੀਆ ਦੇ ਵਿੱਚ ਹੈਗੇ ਆਸ-ਪਾਸ।
ਸਰ, ਜਿਹੜਾ ਸੌਰਵ ਜਿੰਦਲ ਹੈ, ਉਹਨੂੰ ਲਿਆਉਣ ਲਈ ਕੋਈ ਜਾਂ ਪੁਲਿਸ ਵੱਲੋਂ ਕੁਝ ਕੀਤਾ ਨਹੀਂ ਜਾ ਰਿਹਾ ਕਿ ਉਹਨੂੰ ਬਾਹਰੋਂ ਜਿਹੜਾ ਇੱਥੇ ਲਿਆਇਆ ਜਾਵੇ?
ਦੇਖੋ ਜੀ, ਬਿਲਕੁਲ, ਜਿੱਦਾਂ ਕਿ ਤੁਹਾਨੂੰ ਦੱਸਿਆ, ਕਈ ਐਫਆਈਆਰ ਦੇ ਵਿੱਚ ਹੀ is wanted and ਜੋ ਲੀਗਲ ਪ੍ਰੋਸੀਜਰ ਹੁੰਦਾ ਹੈ, ਉਹਨੂੰ ਫੋਲੋ ਕੀਤਾ ਜਾ ਰਿਹਾ ਹੈ, ਸੋ that proper procedure ਦੇ ਰਾਹੀਂ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਹੈ, ਉਹ ਅਸੀਂ ਕਰ ਸਕੀਏ।
ਸਰ, ਮੋਨਾ ਜੱਸਾਵਾਲੀਆ ਜਿਹੜਾ ਤੁਹਾਨੂੰ ਦੱਸਿਆ ਗਿਆ ਕਿ ਸੌਰਵ ਅਤੇ ਮੋਨਾ ਜੱਸਾਵਾਲੀਆ ਯੂਐਸ ਵਿੱਚ ਬੈਠੇ ਨੈਟਵਰਕ ਚਲਾਉਂਦੇ ਨੇ, ਤਾਂ ਉਸ ਨਾਲ ਵੀ ਕੋਈ ਲੈਣ ਦੇਣ?
ਜੀ, ਮੈਂ ਸੌਰਵ ਜਿੰਦਲ ਦਾ ਹਾਲੇ ਤੱਕ ਸਾਡੇ ਕੋਲ ਆਇਆ ਹੈਗਾ ਕਿ ਇਹ ਸੌਰਵ ਜਿੰਦਲ ਨਾਲ ਰਿਲੇਟਡ।
ਤੇ ਆਪਸ 'ਚ ਤਾਲਮੇਲ ਕਿਸ ਤਰੀਕੇ ਨਾਲ ਕਰਦੇ?
ਜੀ, ਅੱਜ ਕੱਲ੍ਹ ਸਾਰਾ ਇੰਟਰਨੈਟ ਕਾਲਿੰਗ ਦੇ ਥਰੂ ਹੁੰਦਾ ਹੈ, ਬਹੁਤ ਸਾਰੇ ਕਮਿਊਨੀਕੇਸ਼ਨ ਚੈਨਲਸ ਹੈ।
ਸਰ, ਹਰਦੋ ਖਾਨਪੁਰ ਦਾ ਇਹ ਰਹਿਣ ਵਾਲਾ ਸ਼ਾਇਦ, ਜਿਹੜਾ ਇਹ ਨੀਰਜ ਕੁਮਾਰ ਰਾਂਝਾ।
ਪੰਜਾਬ ਸਰਕਾਰ ਵੱਲੋਂ ਐਂਡ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਪੂਰੇ ਸਟੇਟ ਦੇ ਵਿੱਚ ਚੱਲ ਰਿਹਾ ਹੈ। ਉਹਦੇ ਤਹਿਤ ਹੀ ਹੁਸ਼ਿਆਰਪੁਰ ਪੁਲਿਸ ਨੂੰ ਵੀ ਇੱਕ ਅੱਛੀ ਉਪਲਬਧੀ ਫੇਰ ਮਿਲੀ ਹੈ। ਪਿਛਲੀ ਵਾਰ ਵੀ ਮੈਂ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਇਆ ਸੀਗਾ ਤੇ ਅਸੀਂ ਇੱਕ ਹਵਾਲਾ ਨੈਟਵਰਕ, ਜਿਹਦੇ ਵਿੱਚ ਅਸੀਂ ਕਈ ਅਕਿਊਜ਼ਡ ਫੜੇ ਸੀਗੇ, ਹਥਿਆਰਾਂ ਦੀ ਖੇਪ ਸਾਨੂੰ ਬਰਾਮਦ ਹੋਈ ਸੀਗੀ, ਨਾਲ ਇੰਟੌਕਸੀਕੈਂਟ ਸਬਸਟੈਂਸਸ ਮਿਲੇ ਸੀਗੇ, ਡਰੱਗ ਮਨੀ ਰਿਕਵਰ ਹੋਇਆ ਸੀਗਾ, ਗੱਡੀਆਂ ਰਿਕਵਰ ਹੋਈ ਸੀਗੀ। ਉਹਦੇ ਤਹਿਤ ਹੀ ਮੈਂ ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉਹ 3 ਮਹੀਨੇ ਤੋਂ ਉਹਦੇ ਤੇ ਕੰਮ ਕਰ ਰਹੇ ਸੀਗੇ। ਉਸ ਸੀਕੁਐਂਸ ਦੇ ਵਿੱਚ ਹੀ ਹੁਣ ਅਸੀਂ ਫਿਰ ਇੱਕ ਹੋਰ ਅਕਿਊਜ਼ਡ ਨੂੰ ਫੜਿਆ ਹੈਗਾ। ਇਹਦਾ ਨਾਮ ਹੈਗਾ ਨੀਰਜ ਕੁਮਾਰ ਉਰਫ ਰਾਂਝਾ। ਇਹ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ। ਇਹਦੇ ਤੋਂ ਸਾਨੂੰ ਤਿੰਨ ਵੈਪਨਸ ਰਿਕਵਰ ਹੋਏ ਹੈ। ਇੱਕ ਗਲੌਕ ਪਿਸਟਲ ਹੈਗਾ 9 mm ਤੇ ਦੋ ਕੰਟਰੀ ਮੇਡ ਪਿਸਟਲਸ ਹੈਗੇ 32 ਬੋਰ। ਇਹ ਤਿੰਨ ਇਲੀਗਲ ਵੈਪਨਸ ਇਹਦੇ ਤੋਂ ਬਰਾਮਦ ਹੋਏ ਹੈ, ਜੋ ਹਾਲ ਕੀ ਘੜੀ ਪਹਿਲਾਂ ਸਾਨੂੰ ਇਹ ਫੀਚਰ ਹੋ ਰੱਖਿਆ ਸੀਗਾ, ਪੁਰਾਣੇ ਜੋ ਮੁਕੱਦਮੇ ਦਰਜ ਹੋਏ ਹੈ। ਜੋ ਅਸੀਂ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਸਾਹਿਲਪ੍ਰੀਤ ਬੰਦਾ ਅਸੀਂ ਫੜਿਆ ਸੀਗਾ ਜੋ ਪੰਜਵੇਂ ਮਹੀਨੇ ਦੇ ਵਿੱਚ, ਉਹਦੇ ਤੋਂ ਸਾਨੂੰ 149 ਗ੍ਰਾਮ ਆਫ ਹੈਰੋਇਨ ਰਿਕਵਰ ਹੋਈ ਸੀਗੀ। ਜਦੋਂ ਅਸੀਂ ਉਹਦੇ ਨੈਟਵਰਕ ਨੂੰ ਬਸਟ ਕੀਤਾ ਤੇ ਪਤਾ ਲੱਗਿਆ ਸੀਗਾ ਕਿ ਇੱਕ ਸੌਰਵ ਜਿੰਦਲ, ਜਿਹਦਾ ਨਾਮ ਪਹਿਲਾਂ ਵੀ ਸਾਨੂੰ ਕਈ ਕੇਸਿਸ ਦੇ ਵਿੱਚ ਫੀਚਰ ਹੋਇਆ ਹੈ, ਤੇ ਯੂਐਸ ਦੇ ਵਿੱਚ ਬੈਠਾ ਹੈ ਤੇ ਇਸ ਨੈਟਵਰਕ ਨੂੰ ਆਪਰੇਟ ਕਰਦਾ ਹੈ। ਉਸੀ ਨੈਟਵਰਕ ਦੇ ਵਿੱਚ ਇੱਕ ਹਿਮੰਤ ਨਾਂ ਦਾ ਬੰਦਾ ਫੀਚਰ ਹੋਇਆ ਸੀ। ਇੱਕ ਅਕਿਊਜ਼ਡ ਜਿਹੜਾ ਕਿ ਅੱਜ ਅਸੀਂ ਫੜਿਆ ਹੈਗਾ, ਉਹ ਵੀ ਉਹਦੇ ਵਿੱਚ ਫੀਚਰ ਹੋਇਆ ਸੀਗਾ। ਤੇ ਹੇਮੰਤ ਨੂੰ ਅਸੀਂ ਕੁਝ ਦਿਨਾਂ ਬਾਅਦ ਫੜ ਲਿਆ ਸੀਗਾ ਪੰਜਵੇਂ ਮਹੀਨੇ ਦੇ ਵਿੱਚ ਹੀ। ਉਹਦੇ ਤੋਂ ਸਾਨੂੰ ਇੱਕ illegal country made 315 bore weapon recover ਹੋਇਆ ਸੀ।
ਹੁਣ ਇਹ ਬੰਦਾ ਸਾਡਾ ਵਾਂਟਡ ਸੀਗਾ, ਜਿਹਨੂੰ ਨੀਰਜ ਕੁਮਾਰ ਉਰਫ ਰਾਂਝਾ, ਇਹਨੂੰ ਵੀ ਅਸੀਂ ਫੜ ਲਿਆ ਹੈਗਾ। ਤੇ ਇਹ ਜਿਹੜਾ ਇੱਕ ਹਵਾਲਾ ਨੈਟਵਰਕ ਵੀ ਚੱਲਦਾ ਸੀਗਾ ਅਸਲਿਆ ਦਾ ਤੇ ਨਾਰਕੋਟਿਕਸ the and ਹਵਾਲਾ, ਇਹ ਸਾਰੇ ਕੰਬੀਨੇਸ਼ਨ ਦੇ ਵਿੱਚ ਇਹ ਕੰਮ ਕਰਦੇ ਸੀਗੇ। ਤੇ ਇੱਕ ਅੱਛੀ ਉਪਲਬਧੀ ਹੁਣ ਸਾਡੀ ਡਿਟੈਕਟਿਵ ਟੀਮ, ਜਿਹਨੂੰ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਡਾਕਟਰ ਮੁਕੇਸ਼ ਜੀ, ਉਹਨਾਂ ਦੇ ਨਾਲ DSPD Sukhninder Singh and incharge CIA inspector Gurpreet, ਇਹਨਾਂ ਦੀ ਟੀਮ ਤੇ ਨਾਲ ਸਾਈਬਰ ਦੀ ਸਾਡੀ ਟੀਮ, ਉਹਨਾਂ ਨੂੰ ਅੱਛੀ ਉਪਲਬਧੀ ਮਿਲੀ ਹੈ।
ਸਰ, ਇਹ ਪਿਸਟਲ ਕਿੱਥੋਂ ਦੀ ਖਰੀਦੀ ਗਈ ਸੀ, ਕੁਝ ਇਹਦੇ ਬਾਰੇ ਪਤਾ ਲੱਗਿਆ?
ਦੇਖੋ ਜੀ, ਹੁਣ ਅਸੀਂ ਇਹ ਡੀਟੇਲ ਦੇ ਵਿੱਚ ਪਤਾ ਕਰ ਰਹੇ ਹਾਂ ਕਿੱਥੋਂ ਆਏ, ਕਿਹਨੇ ਸਪਲਾਈ ਕੀਤੇ ਕੀਤੇ ਸੀਗੇ। ਜਿੱਦਾਂ ਪਹਿਲਾਂ ਵੀ ਤੁਸੀਂ ਦੇਖ ਹੀ ਰਹੇ ਹੋ, ਕਈ ਮਹੀਨਿਆਂ ਤੋਂ ਸਾਡਾ ਇਹ ਚੱਲ ਰਿਹਾ ਹੈ। ਅਸੀਂ ਹਰ ਇੱਕ ਪਰਤ ਤੇ ਪਰਤ ਇਹਦੀ ਅਨਵੀਲ ਹੋ ਰਹੀ ਹੈ। ਜੋ ਜੋ ਬੰਦੇ ਇਸ ਨੈਟਵਰਕ ਦੇ ਵਿੱਚ ਕੰਮ ਕਰ ਰਹੇ, ਸਾਨੂੰ ਸਾਰੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਹਿਮਾਚਲ ਦੀ।